ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜੱਟ ਸਿੱਖ ਲੜਕੇ ਲਈ ਰਿਸ਼ਤੇ ਦੀ ਲੋੜ ਹੈ ਜੀ। 4 ਕਿੱਲੇ ਜ਼ਮੀਨ ਆਉਂਦੀ ਹੈ। ਪਹਿਲੀ ਪਤਨੀ ਸਵਰਗਵਾਸ ਹੋ ਗਈ ਸੀ। 6 ਸਾਲ ਦਾ ਬੇਟਾ ਹੈ ਜੀ, ਉਮਰ 37 ਸਾਲ। ਚੰਗੇ ਪਰਿਵਾਰ ਦੀ ਲੜਕੀ ਦੇ ਰਿਸ਼ਤੇ ਦੀ ਲੋੜ ਹੈ ਜੀ, ਚਾਹੇ ਕੋਲੇ ਬੇਟੀ ਹੋਵੇ ਉਹ ਵੀ ਮਨਜ਼ੂਰ ਹੈ ਜੀ। ਏਰੀਆ ਜੰਡਾਲਾ ਗੁਰੂ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਵਾਲੇ ਸੰਪਰਕ ਕਰਨ। 8360448035, 81464 24115, ਇਹਨਾਂ ਦੋਨਾਂ ਨੰਬਰਾਂ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। ਟੋਕਾ ਮਸ਼ੀਨ ਵਿਕਾਊ ਹੈ ਜੀ, 2 ਸਾਲ ਪੁਰਾਣੀ ਹੈ। ਟੋਕਾ ਮਸ਼ੀਨ 2 ਸਾਲ ਪੁਰਾਣੀ ਵਿਕਾਊ ਹੈ ਜੀ। ਸ਼ੰਕਰ ਦਾਸ ਬਹਿਰਾਮ ਦੀ ਬਣੀ ਹੈ। 11,000 ਰੁਪਏ ਰੇਟ ਰੱਖਿਆ ਗਿਆ ਜੀ। 94173 52938, 94173 52938, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟੋਕਾ ਮਸ਼ੀਨ 2 ਸਾਲ ਪੁਰਾਣੀ 11,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਨੋਵਾ G4 ਗੱਡੀ ਵਿਕਾਊ ਹੈ ਜੀ, 2013 ਮਾਡਲ ਗੱਡੀ ਹੈ, ਪਹਿਲੇ ਨਾਂ ਆ, ਅਲਾਏ ਤੇ ਟਾਇਰ ਨਵੇਂ ਨੇ, 1,25,000 ਕਿਲੋਮੀਟਰ ਚੱਲੀ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 5,80,000 ਰੁਪਏ ਰੇਟ ਰੱਖਿਆ। ਗੱਡੀ ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਹੈ ਜੀ। ਗੱਡੀ 2013 ਮਾਡਲ ਹੈ, 5,80,000 ਰੁਪਏ ਰੇਟ ਰੱਖਿਆ ਗਿਆ। 98728 00435, ਇਸ ਨੰਬਰ ਤੇ ਫੋਨ ਕਰਕੇ ਇਨੋਵਾ ਗੱਡੀ ਖਰੀਦ ਸਕਦੇ ਹੋ। 5 ਜਾਂ 7 ਸੀਟਰ ਗੱਡੀ ਲੈਣੀ ਹੈ ਜੀ ਇਸ ਵੀਰ ਨੇ, 12 ਮਾਡਲ ਤੋਂ ਲੈ ਕੇ 15 ਮਾਡਲ ਤੱਕ, 2 ਤੋਂ ਲੈ ਕੇ 3 ਲੱਖ ਤੱਕ ਜੇਕਰ ਕੋਈ ਵੀ ਵੇਚਣ ਦਾ ਚਾਹਵਾਨ ਹੋਏ ਵੀਰ ਗੱਡੀ ਇਹ, ਤੇ ਇਸ ਵੀਰ ਦੇ ਨਾਲ ਸੰਪਰਕ ਕਰੇ। ਪੰਜਾਬ ਜਾਂ ਹਿਮਾਚਲ ਨੰਬਰ ਹੋਵੇ। 99155 91978 ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਸੰਪਰਕ ਕਰੋ। 5-7 ਸੀਟਰ ਗੱਡੀ ਵੇਚਣ ਵਾਲੇ ਵੀਰ ਇਹ ਨੰਬਰ ਤੇ ਸੰਪਰਕ ਕਰਨ। KTM bike ਵਿਕਾਊ ਹੈ ਜੀ, 200 ਸੀਸੀ, ਮਾਡਲ 2017। KTM bike ਵਿਕਾਊ ਹੈ ਜੀ, 200 ਸੀਸੀ, ਮਾਡਲ 2017, ਪਹਿਲੇ ਨਾਂ, ਇੰਜਨ ਗੇਅਰ ਦੇ ਓਕੇ, ਰੇਟ 1,45,000। ਏਰੀਆ ਨਿਹਾਲ ਸਿੰਘ ਵਾਲਾ, 75192 3057, ਇਸ ਨੰਬਰ ਤੇ ਫੋਨ ਕਰਕੇ ਬਾਈਕ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਮੈਸੀ 241 ਟਰੈਕਟਰ ਵਿਕਾਊ ਹੈ ਜੀ, 2002 ਮਾਡਲ ਹੈ, ਰੇਟ 2,20,000, 2,20,000 ਰੁਪਏ ਰੇਟ ਰੱਖਿਆ ਗਿਆ। 2002 ਮਾਡਲ ਹੈ ਜੀ, ਮੈਸੀ 241 ਟਰੈਕਟਰ ਵਿਕਾਊ ਹੈ ਜੀ। ਇੰਜਨ ਗੇਅਰ ਦਾ ਓਕੇ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਚੈੱਕ ਕਰਕੇ ਖਰੀਦੋ ਜੀ।
ਏਰੀਆ ਜੀ ਪਿੰਡ ਕੈਰੋਂ ਤਰਨਤਾਰਨ, 9855155391, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੈਸੀ 241 ਟਰੈਕਟਰ ਖਰੀਦ ਸਕਦੇ ਹੋ। KS reaper ਵਿਕਾਊ ਹੈ ਜੀ, 2013 ਮਾਡਲ ਹੈ, ਏਰੀਆ ਮੋਗਾ, ਰੇਟ 1,30,000। 2013 ਮਾਡਲ, 1,30,000 ਰੁਪਏ ਰੇਟ ਮੰਗੇ ਜੀ। KS ਦਾ ਰੀਪਰ ਵਿਕਾਊ ਹੈ। 6234944906 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸ਼ੇਅਰ ਕਰਨ ਤੇ ਕੋਈ ਵੀ ਖਰਚਾ ਪੈਸਾ ਨਹੀਂ ਲੱਗਦਾ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਗਤਜੀਤ ਦਾ ਰੀਪਰ ਵਿਕਾਊ ਹੈ ਜੀ, 2020 ਮਾਡਲ, ਬਲੇਡ ਪੈਣ ਵਾਲੇ ਨੇ ਇਕੱਲੇ, ਬਾਕੀ ਕੰਡੀਸ਼ਨ ਓਕੇ ਹੈ, ਰੇਟ 2,10,000, ਏਰੀਆ ਪਿੰਡ ਕਿੱਕਰ ਖੇੜਾ। ਕੱਲੇ ਬਲੇਡ ਪੈਣ ਵਾਲੇ ਨੇ ਜੀ, ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈ। 2020 ਮਾਡਲ ਹੈ, 2,10,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਕਿੱਕਰ ਖੇੜਾ, 9988703662, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਗਤਜੀਤ ਦਾ ਰੀਪਰ ਹੈ ਜਿਹੜਾ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਝੰਡੂ ਸਰਹੰਦ ਦੀ ਬਣੀ ਹੈ, ਡਬਲ ਟਾਇਰ, 2016 ਮਾਡਲ, ਕੰਡੀਸ਼ਨ ਨਵਿਆਂ ਵਰਗੀ, 9872503358 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰੇ ਸੰਦ ਵਿਕਾਊ ਨੇ ਜੀ ਇਸ ਵੀਰ ਦੇ। Ford 3630 tractor 1999 model, Punjab number, zero drill ਤੇ ਰੋਟਾਵੀਟਰ ਵਿਕਾਊ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਦਾ ਰੇਟ ਵੀਰ ਨੇ ਦੱਸਿਆ ਨਹੀਂ, ਨਾ ਹੀ ਏਰੀਆ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਜੀ। ਤੇ ਸਾਰੀਆਂ ਚੀਜ਼ਾਂ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਨੰਬਰ ਨੋਟ ਕਰ ਲਓ, 9815583705, ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਇਸ ਵੀਰ ਦੇ ਸਾਰੇ ਸੰਦ ਖਰੀਦ ਸਕਦੇ ਹੋ। ਸਿੱਧਾ ਫੈਕਟਰੀ ਚੋਂ ਮਾਲ ਚੱਕੋ ਜੀ, ਬਹੁਤ ਹੀ ਘੱਟ ਰੇਟਾਂ ਤੇ। ਜੀ ਹਾਂ, ਬਹੁਤ ਹੀ ਘੱਟ ਰੇਟਾਂ ਤੇ ਸਿੱਧਾ ਫੈਕਟਰੀ ਚੋਂ ਮਾਲ ਚੱਕੋ। ਕੰਡਾ ਤਾਰ ਤੇ ਚੈਨ ਲਿੰਕ ਜਾਲੀ ਮਿਲਦੀ ਹੈ ਜੀ। ਏਰੀਆ ਮੰਡੀ ਕਾਲਿਆਂ ਵਾਲੀ ਸਿਰਸਾ। ਬਾਕੀ ਵੀਰਾਂ ਦੇ ਨੰਬਰ ਦਿੱਤੇ ਹੋਏ ਨੇ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਸਿੱਧਾ ਤੁਸੀਂ ਫੈਕਟਰੀ ਚੋਂ ਬਹੁਤ ਹੀ ਘੱਟ ਰੇਟਾਂ ਤੇ ਮਾਲ ਲੈ ਸਕਦੇ ਹੋ। 7988847002, 91 ਪੂਰਾ 700 408, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਬਹੁਤ ਹੀ ਘੱਟ ਰੇਟਾਂ ਤੇ ਸਿੱਧਾ ਫੈਕਟਰੀ ਚੋਂ ਮਾਲ ਚੱਕੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹੋਰ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਐਡ ਕਰਵਾਉਣ ਲਈ ਸਾਡਾ WhatsApp number 9877988446, ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਤੁਹਾਡੀ ਐਡ ਟਰੈਕਟਰ ਮੇਲਾ ਚੈਨਲ, ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊ।
ਵੀਰੇ ਜੀ, ਇਹ ਹੈਗਾ ਜੀ ਜਿਹੜਾ ਰੋਪੜ ਤੋਂ ਆਪਾਂ ਆਉਂਦੇ ਆ ਨਾ ਨਵੇਂ ਸ਼ਹਿਰ ਨੂੰ ਜੀ, ਠੀਕ ਹੈ ਜੀ। ਇਹ ਰੈਲ ਮਾਜਰਾ ਰੈਤ ਕਾਲਜ ਦੇ ਕੋਲ ਹੈ ਜੀ ਟੌਂਸਾ ਜੀ। ਹਾਂਜੀ ਹਾਂਜੀ, ਨਵੇਂ ਬਾਈਪਾਸ ਦੇ ਕੋਲ ਨਾ, ਰੋਪੜ ਤੋਂ ਇੱਧਰ ਬਲਾਚੌਰ ਵਾਲੀ ਸਾਈਡ ਪੈ ਗਿਆ ਜੀ ਇਹ ਟੌਂਸਾ, ਜਿੱਥੇ ਰਣਬੈਕਸੀ ਫੈਕਟਰੀ ਹੈ ਜੀ, ਉਹ ਏਰੀਆ ਜੀ ਆਪਣਾ। ਤੇ ਬਾਕੀ ਕੋਈ ਦਿੱਕਤ ਨਹੀਂ ਹੈਗੀ, ਸਾਰਾ ਕੁਝ ਵਧੀਆ ਹੈ। ਸਾਡਾ 25,000 ਰੁਪਏ ਕਿਰਾਇਆ ਵੀ ਆਈ ਜਾਂਦਾ ਮਹੀਨੇ ਦਾ ਜੀ।
ਤੇ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰਕੇ ਪਾ ਦਿਓ ਜੀ। ਉੱਦਾਂ ਮੰਗਦੇ ਆ ਜੀ ਆਪਾਂ 50 ਲੱਖ ਰੁਪਈਆ ਜੀ, ਜਿਹੜਾ ਦੇਣ ਦਾ ਰੇਟ ਹੈ ਜੀ ਆਪਾਂ 46 46 ਦਾ ਦੇ ਦਾਂਗੇ ਜੀ, 46 ਕੁ ਲੱਖ ਤੱਕ ਦੇ ਦਾਂਗੇ। 18 ਮਰਲੇ ਜਗ੍ਹਾ ਹੈ ਜੀ, ਬੜੇ ਮਰਲੇ ਹੈ, ਮੇਰੇ ਨਾਂ ਤੇ ਹੈ ਜੀ, ਰਜਿਸਟਰੀ ਹੈ ਸਾਰੀ। ਤੇ ਮਕਾਨ ਜਿੱਦਾਂ ਅਸੀਂ ਵਧੀਆ ਆਪਣੇ ਵਾਸਤੇ ਤਿਆਰ ਕੀਤੇ ਸੀਗੇ ਇਹ, ਉਹ ਤਾਂ ਚਲੋ ਕੋਈ ਹੁਣ ਮਾੜੀ ਮੋਟੀ ਤੁਹਾਨੂੰ ਪਤਾ ਮਜਬੂਰੀ ਪੈ ਜਾਂਦੀ ਹੈ, ਜਿੱਦਾਂ ਬੱਚੇ ਬਾਹਰ ਭੇਜਣੇ ਸੀਗੇ ਦੋ ਆਪਾਂ ਨੇ, ਤੇ ਤਾਂ ਦੇਣਾ ਸੀਗਾ ਜੀ ਅਸੀਂ ਇਹ। ਤੇ ਸਾਰਾ ਕਿਰਾਏ ਪਰ ਚੜ੍ਹਿਆ ਆ, ਗੱਡੀਆਂ ਖੜ੍ਹਾਉਣ ਨੂੰ ਹਾਲ ਅਲੱਗ ਬਣਿਆ ਆ, ਤੇ ਮੂਹਰੇ ਦੋ ਦੁਕਾਨਾਂ ਹੈ ਜੀ ਆਪਣੀਆਂ, ਉਹ ਕਿਰਾਏ ਤੇ ਚੜ੍ਹੀਆਂ ਹੋਈਆਂ ਆ। ਤੇ ਮਤਲਬ 24, 25 ਹਜ਼ਾਰ, 26 ਹਜ਼ਾਰ ਇੰਨਾ ਕੁ ਕਿਰਾਇਆ ਸਾਡਾ ਮਹੀਨੇ ਦਾ ਆਈ ਜਾਂਦਾ ਜੀ। ਬਾਕੀ ਤੁਸੀਂ ਦੱਸ ਦਿਓ ਜੇ ਕੋਈ ਹੋਰ ਪੁੱਛ ਗਿੱਛ ਕਰਨੀ ਹੋਈ ਤਾਂ ਮੈਂ ਤੁਹਾਨੂੰ ਨੰਬਰ ਆਪਣਾ ਸੈਂਡ ਕਰ ਦਿੰਦਾ ਜੀ।
ਆ ਲਓ ਜੀ, ਆਪਾਂ ਹੁਣ ਉੱਪਰ ਆ ਗਏ ਜੀ। ਦੋ ਕਮਰੇ ਆਏ ਆ ਜੀ। ਆ ਇਸ ਕਮਰਿਆਂ ਦੀ ਪੌੜੀ ਆ ਆਂਦੀ ਹੈ ਜੀ, ਕਿਰਾਏ ਵਾਲੇ ਜਿਹੜੇ ਜੀ। ਇੱਕ ਕਮਰਾ ਆਇਆ ਜੀ, ਦੋ ਤੇ ਇੱਕ ਤਿੰਨ ਜੀ, ਚਾਰ ਹੋ ਗਏ ਜੀ, ਇੱਕ ਉਹ ਪੰਜ ਹੋ ਗਏ ਜੀ। ਠੀਕ ਹੈ ਜੀ, ਚਾਰ ਥੱਲੇ ਆ, ਨੌ ਜੀ, ਇੱਕ ਦੋ ਦੁਕਾਨਾਂ ਜੀ, 11 ਜੀ। ਤੇ ਆਹ ਆ ਗਏ ਆਪਾਂ ਉੱਪਰ ਜੀ ਹੁਣ। ਆਹ ਨਾਲ ਮੈਡੀਕਲ ਸਟੋਰ ਹੈ, ਕਰਿਆਨੇ ਦੀਆਂ ਦੁਕਾਨਾਂ ਆ, ਤੇ ਆਹ ਰੋਡ ਚਲੇ ਗਿਆ ਜੀ, ਠੀਕ ਹੈ, ਪਿੰਡ 'ਚ ਜੀ। ਤੇ ਆਹ ਮੂਹਰੇ ਰੂਮ ਸਾਰੇ ਕਿਰਾਏ ਵਾਲੇ ਆ ਜੀ। ਫੈਕਟਰੀ ਦੇ ਵਿੱਚ ਨਾ ਰੂਮ ਸਾਰੇ ਕਿਰਾਏ ਤੇ, ਜਿੱਦਾਂ ਕੋਈ ਜਿਹਨੇ 2-2 ਲੱਖ ਰੁਪਈਆ ਤਨਖਾਹ ਆ ਉਹਨਾਂ ਦੀਆਂ ਜੀ। ਤੇ ਆਹ ਰੋਡ ਚਲੇ ਗਿਆ ਮੇਨ ਹਾਈਵੇ ਪਰ ਜੀ। ਠੀਕ ਹੈ ਜੀ, ਇਹ ਸਾਰੇ ਰੂਮ ਕਿਰਾਏ ਤੇ ਹੈ ਜੀ। ਆਹ ਜਗ੍ਹਾ ਹੁਣ ਆਪਾਂ ਨੇ ਲੈਂਟਰ ਪਾ ਦਿੱਤਾ ਜੀ, ਪਹਿਲਾਂ ਇੱਥੇ ਚੱਦਰ ਪਾਈ ਹੋਈ ਸੀਗੀ। ਹਾਂਜੀ, ਤੇ ਆਹ ਇੱਧਰ ਸਾਰਾ ਖਾਲੀ ਹੈ, ਤੇ ਬਾਕੀ ਇੱਧਰ ਸਾਰਾ ਸਹੀ ਹੈ, ਕੋਈ ਦਿੱਕਤ ਨਹੀਂ ਹੈਗੀ। ATM UTM ਵੀ ਕੋਲ ਹੈ, ਤੇ ਸਹੂਲਤ ਸਾਰੀ ਪੂਰੀ ਇੱਥੇ ਸੁਵਿਧਾ ਮਿਲਦੀ ਹੈ ਜੀ, ਕੋਈ ਕਿਤੇ ਜਾਣ ਆਉਣ ਦੀ ਲੋੜ ਨਹੀਂ ਹੈਗੀ ਜੀ।